ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਚੈਨਲ ਟਰੈਕਟਰ ਮੇਲਾ 'ਚ। ਤੁਸੀਂ ਵੇਖ ਰਹੇ ਹੋ ਫੇਸਬੁੱਕ ਪੇਜ ਖੇਤੀ ਖਬਰ। ਅੱਜ ਜਿਹੜਾ ਤੁਹਾਨੂੰ ਘਰ ਦਿਖਾਉਣ ਜਾ ਰਹੇ ਹਾਂ ਜੀ, ਇਹਦਾ ਵੇਚਣ ਦਾ ਇੱਕੋ ਹੀ ਇੱਕ ਕਾਰਨ ਹੈ ਕਿ ਮਜਬੂਰੀ ਸੀ, ਤਾਂਹੀਓ ਇਹ ਵੇਚ ਰਹੇ ਨੇ, ਜਲਦੀ ਘਰ ਨੂੰ ਸੇਲ ਕਰਨਾ ਹੈ। 30 ਮਰਲੇ ਦੇ ਵਿੱਚ ਬਣਿਆ ਜੀ ਇਹ ਘਰ, ਦੋ ਗਲੀਆਂ ਤੋਂ ਸ਼ੁਰੂ ਹੁੰਦਾ, 12 ਫੁੱਟ ਦੀ ਗਲੀ ਹੈ ਜੀ। ਤੇ ਬਾਕੀ ਗੱਲ ਆਪਾਂ ਘਰ ਬਾਰੇ ਵੀਡੀਓ ਦੇ ਵਿੱਚ ਕਰਾਂਗੇ। ਸਭ ਤੋਂ ਪਹਿਲਾਂ ਤੁਸੀਂ ਕਿਸੇ ਵੀ ਤਰ੍ਹਾਂ ਦੀ ਪ੍ਰਾਪਰਟੀ ਵੇਚਣੀ ਹੈ ਤਾਂ ਚੈਨਲ ਦਾ WhatsApp number note ਕਰ ਲਓ, ਵੀਡੀਓ ਦੇ ਵਿੱਚ ਹਮੇਸ਼ਾ ਚੱਲਦਾ ਰਹਿੰਦਾ ਹੈ, 9877988446। ਇਸ ਨੰਬਰ ਤੇ ਤੁਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰਾਪਰਟੀ, ਮਸ਼ੀਨਰੀਆਂ ਵੇਚਣੀਆਂ, ਇੱਕ ਵੀਡੀਓ ਬਣਾ ਕੇ ਭੇਜੋ, ਫੁੱਲ ਸਕਰੀਨ ਦੀ ਸਾਰੀ ਜਾਣਕਾਰੀ, ਉਸ ਤੋਂ ਬਾਅਦ ਤੁਹਾਡੀ ਐਡ ਚਲਾ ਦਿੱਤੀ ਜਾਊਗੀ ਜੀ। ਤੇ ਜਿਹੜਾ ਤੁਸੀਂ ਦੇਖ ਰਹੇ ਹੋ ਘਰ, ਇਹ 30 ਮਰਲੇ ਦੇ ਵਿੱਚ ਬਣਿਆ, ਗਲੀ ਤੋਂ ਸ਼ੁਰੂ ਹੁੰਦਾ, 12 ਫੁੱਟ ਦੀ ਗਲੀ, ਦੋ ਗੇਟ ਲੱਗੇ ਨੇ। ਇੱਕ ਤੁਸੀਂ ਸਾਹਮਣੇ ਦੇਖ ਰਹੇ ਹੋ ਗੇਟ ਲੱਗਿਆ ਹੋਇਆ ਤੇ ਇੱਕ ਦੇ ਵਿੱਚ ਦੇ ਆਪਾਂ ਐਂਟਰ ਕੀ ਹੋਏ ਹਾਂ ਘਰ ਦੇ ਵਿੱਚ, ਠੀਕ ਹੈ ਜੀ। ਪਾਣੀ ਵਾਲੀ ਡੱਗੀ ਬਣੀ ਹੋਈ ਹੈ, ਪਸ਼ੂਆਂ ਦੇ ਲਈ ਵਧੀਆ ਸ਼ੈੱਡ ਪਾਇਆ ਹੋਇਆ ਹੈ। ਇੱਧਰਲੀ ਸਾਈਡ ਟੋਕਾ ਮਸ਼ੀਨ ਲੱਗੀ ਹੋਈ ਹੈ ਤੇ ਇੱਧਰਲੀ ਸਾਈਡ ਵੀ ਤੁਸੀਂ ਪਸ਼ੂ ਬੰਨ੍ਹ ਸਕਦੇ ਹੋ, ਕਿਉਂਕਿ ਪੂਰਾ ਖੁੱਲਾ ਡੁੱਲਾ ਵਿਹੜਾ। ਸਾਹਮਣੇ ਵਾਸ਼ਰੂਮ ਬਣੇ ਹੋਏ ਨੇ ਤੇ ਇੱਧਰਲੀ ਸਾਈਡ ਰਸੋਈ ਬਣੀ ਹੋਈ, ਨਾਲ ਛੋਟਾ ਜਿਹਾ ਇੱਕ ਸ਼ੈੱਡ ਹੋਰ ਬਣਾਇਆ ਹੋਇਆ ਇਸ ਵੀਰ ਨੇ ਤੇ ਪੂਰੇ ਰੀਝਾਂ ਦੇ ਨਾਲ ਘਰ ਬਣਾਇਆ ਸੀਗਾ ਜੀ। ਤੁਸੀਂ ਦੇਖ ਸਕਦੇ ਹੋ, ਬਸ ਵੇਚਣਾ ਪੈ ਗਿਆ ਮਜਬੂਰੀ ਕਰਕੇ। ਤੇ ਤੁਸੀਂ ਦੇਖ ਸਕਦੇ ਹੋ ਕਿ ਇੱਧਰਲੀ ਸਾਈਡ ਰਸੋਈ ਬਣੀ ਹੈ, ਰਸੋਈ ਦੇ ਮੂਹਰੇ ਥੋੜਾ ਜਿਹਾ ਥਾਂ ਪੱਕਾ ਕੀਤਾ ਹੋਇਆ ਵੀਰ ਨੇ। ਵਧੀਆ ਘਰ ਦੇ ਵਿੱਚ ਸਬਜ਼ੀ ਵਗੈਰਾ ਲਾ ਰੱਖਿਆ ਜੀ। ਬਾਹਰਲੀ ਸਾਈਡ ਦੀ ਪੌੜੀਆਂ ਚੜਾਈਆਂ ਤੇ ਬਾਹਰਲੇ ਸਾਈਡ ਹੀ ਵਾਸ਼ਰੂਮ ਬਣੇ ਹੋਏ ਨੇ। ਤੁਸੀਂ ਚੈੱਕ ਕਰੋ ਜੀ ਵੀਡੀਓ 'ਚ, ਬਹੁਤ ਸੋਹਣਾ ਘਰ ਬਣਾਇਆ ਹੈਗਾ ਤੇ ਜਿਹੜੀਆਂ ਘਰ ਦੇ ਵਿੱਚ ਫੈਸਿਲਿਟੀਆਂ ਨੇ ਉਹ ਸਾਨੂੰ ਸਾਰੀਆਂ ਦੇਖਣ ਨੂੰ ਮਿਲਣਗੀਆਂ, ਜਿਵੇਂ ਜੋੜੀਆਂ ਵਗੈਰਾ ਵਧੀਆ ਲੱਗੀਆਂ ਹੋਈਆਂ ਨੇ ਜੀ ਤੇ ਬਿਜਲੀ ਫਿਟਿੰਗ ਦਾ ਕੰਮ ਹੋਇਆ ਹੈ ਨਾ, ਤੇ ਇਹ ਸਾਰਾ ਮਤਲਬ ਘਰ ਤਿਆਰ ਕੀਤਾ ਹੋਇਆ ਤੇ ਬਸ ਵੇਚਣਾ ਪੈ ਗਿਆ ਮਜਬੂਰੀ ਕਰਕੇ, ਕਿਉਂਕਿ ਮਜਬੂਰੀ ਕਿਸੇ ਤੇ ਪਵੇ ਨਾ, ਇੰਨਾ ਸੋਹਣਾ ਘਰ ਬਣਾਉਣਾ ਕੋਈ ਸੌਖਾ ਨਹੀਂ ਜੀ। ਦੇਖੋ ਤੁਸੀਂ ਬਾਹਰਲੀ ਸਾਈਡ ਪੌੜੀਆਂ ਤੇ ਪੌੜੀਆਂ ਦੇ ਨਾਲ ਹੀ ਅਟੈਚ ਵਾਸ਼ਰੂਮ ਬਣੇ ਹੋਏ ਨੇ ਤੇ ਬਾਕੀ ਤੁਸੀਂ ਦੇਖ ਸਕਦੇ ਹੋ ਮੋਟਰ ਵੀ ਲੱਗੀ ਹੋਈ ਹੈ ਘਰ ਦੇ ਵਿੱਚ, ਜਿਵੇਂ ਪਾਣੀ ਦਾ ਸਾਧਨ ਹੈ, ਮੋਟਰ ਲੱਗੀ ਹੋਈ ਹੈ ਜੀ। ਵਧੀਆ ਬਿਜਲੀ ਫਿਟਿੰਗ ਦਾ ਕੰਮ ਹੋਇਆ ਹੋਇਆ ਹੈਗਾ ਤੇ ਵਧੀਆ ਭਰਤ ਪਾ ਕੇ ਘਰ ਪਾਇਆ ਜੀ। ਘਰ ਦੇ ਵਿੱਚ ਸਬਜ਼ੀ ਲਾ ਰੱਖੀ ਹੈ, ਮੋਟਰ ਲੱਗੀ ਹੈ, ਇੱਕ ਪਾਸੇ ਰਸੋਈ, ਬਾਹਰ ਇੱਕ ਪਾਸੇ ਵਾਸ਼ਰੂਮ ਬਣੇ ਨੇ, ਟੀਨ ਪਾਏ ਹੋਏ ਨੇ ਬਾਹਰਲੇ ਪਾਸੇ, ਬਾਹਰਲੇ ਪਾਸੇ ਪੌੜੀਆਂ ਚੜਾਈਆਂ ਹੋਈਆਂ ਨੇ। ਘਰ ਦੇ ਮੂਹਰੇ ਚੌਂਤਰਾ ਪੱਕਾ ਜੀ। ਘਰ ਬਣੇ ਨੂੰ ਥੋੜਾ ਚਿਰ ਹੀ ਹੋਇਆ ਹਜੇ, ਬਸ ਮਜਬੂਰੀ ਕਰਕੇ ਪੈਸਿਆਂ ਦੀ ਲੋੜ ਪੈ ਗਈ। ਤੇ ਇਹ ਵੀਰ ਦੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ ਜੀ, ਤਾਂ ਕਿ ਘਰ ਹੈ ਜਿਹੜਾ ਵੀਰ ਦਾ ਜਲਦੀ ਸੇਲ ਹੋ ਸਕੇ। ਅੰਦਰੋਂ ਵੀਰ ਨੇ ਦਿਖਾਇਆ ਹੋਇਆ, ਦੇਖੋ ਜੀ, ਬਹੁਤ ਸੋਹਣਾ ਤਿਆਰ ਕੀਤਾ ਘਰ ਤੇ ਜੋੜੀਆਂ ਵਗੈਰਾ ਵਧੀਆ ਲਾ ਰੱਖੀਆਂ ਨੇ ਵੀਰ ਹੋਰਾਂ ਨੇ। ਤੇ ਸਭ ਤੋਂ ਪਹਿਲਾਂ ਤੁਸੀਂ ਇਹ ਦੱਸਿਓ ਕਮੈਂਟ ਕਰਕੇ ਕਿ ਤੁਸੀਂ ਕਿਹੜੇ ਏਰੀਏ ਤੋਂ ਵੀਡੀਓ ਦੇਖ ਰਹੇ ਹੋ ਤੇ ਸ਼ੇਅਰ ਕਰਦੇ ਆ ਰਹੇ ਹੋ। ਤੇ ਤੁਹਾਨੂੰ ਵੀ ਜੇਕਰ ਕੋਠੀ ਕੋਈ ਜ਼ਮੀਨ ਦੀ ਭਾਲ ਦੇ ਵਿੱਚ ਹੈਗੇ ਹੋ ਤੁਸੀਂ, ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਜੀ। ਕੋਸ਼ਿਸ਼ ਕਰਾਂਗੇ ਕਿ ਜਿਹੜੀ ਅਗਲੀ ਆਉਣ ਵਾਲੀ ਵੀਡੀਓ ਅਸੀਂ ਤੁਹਾਡੇ ਏਰੀਏ ਦੀ ਅਸੀਂ ਲੈ ਕੇ ਆ ਸਕੀਏ।
ਤੁਸੀਂ ਦੇਖ ਸਕਦੇ ਹੋ ਜੀ, ਇਹਦੇ ਵਿੱਚ ਇੱਕ ਤਾਂ ਲੋਬੀ ਹੈ, 9 ਰੂਮ ਬਣੇ ਹੋਏ ਨੇ, ਲੌਬੀ 9 ਰੂਮ ਬਣੇ ਹੋਏ ਨੇ। ਇਹ ਵੀ ਵੀਰ ਹੋਰਾਂ ਨੇ ਦਿਖਾਇਆ ਵੀਡੀਓ 'ਚ, ਤੁਸੀਂ ਦੇਖ ਸਕਦੇ ਹੋ। ਤੇ ਲੋਕੇਸ਼ਨ ਦੀ ਗੱਲ ਕਰੀਏ ਤਾਂ ਹੈਗਾ ਜੀ ਪਿੰਡ ਗਿੱਲ ਫਿਰੋਜ਼ਪੁਰ, ਨੇੜੇ ਨੈਸ਼ਨਲ ਹਾਈਵੇ 54 ਮੁੱਦਕੀ। ਤੇ ਘਰ ਦਾ ਰੇਟ ਵੀ ਤੁਹਾਨੂੰ ਦੱਸਾਂਗੇ, ਇੱਕ ਵਾਰ ਦੁਬਾਰੇ ਵਿਊ ਚੈੱਕ ਕਰ ਲਓ ਜੀ। ਘਰ ਦਾ ਪੂਰਾ ਖੁੱਲਾ ਡੁੱਲਾ ਵਧੀਆ ਵਿਹੜਾ, ਬਾਹਰਲੀ ਸਾਈਡ ਹੀ ਪੌੜੀਆਂ ਤੇ ਬਾਹਰਲੀ ਸਾਈਡ ਹੀ ਵਾਸ਼ਰੂਮ ਬਣਿਆ, ਇੱਧਰ ਸ਼ੈੱਡ ਪਾਇਆ ਹੋਇਆ ਤੇ ਇੱਧਰਲੀ ਸਾਈਡ ਰਸੋਈ ਹੈ। ਤੁਸੀਂ ਦੇਖ ਸਕਦੇ ਹੋ ਜੀ, ਸਾਰਾ ਵਿਊ ਦੁਬਾਰੇ ਚੈੱਕ ਕਰ ਲਓ ਘਰ ਦਾ, ਕਿਉਂਕਿ ਇੱਕ ਵੀ ਰੁਪਈਆ ਲਾਉਣ ਦੀ ਲੋੜ ਨਹੀਂ। ਖੁੱਲਾ ਡੁੱਲਾ ਘਰ ਤੁਹਾਨੂੰ ਬਹੁਤ ਵਧੀਆ ਦੇਖਣ ਨੂੰ ਮਿਲ ਰਿਹਾ। ਤੁਸੀਂ ਦੇਖ ਸਕਦੇ ਹੋ ਜੋੜੀਆਂ ਵਗੈਰਾ ਵੀ ਲੱਗੀਆਂ ਹੋਈਆਂ ਨੇ। ਘਰ ਦਾ ਰੇਟ ਹੈ ਜਿਹੜਾ 21 ਲੱਖ ਰੁਪਈਆ ਜੀ, 21 ਲੱਖ ਰੁਪਈਆ ਘਰ ਦਾ ਰੇਟ ਹੈ। ਬਾਕੀ ਪਿੱਛੇ ਵੀਰ ਨੇ ਇੱਕ ਨਾ ਪਲਾਟ ਦੀ ਵੀਡੀਓ ਭੇਜੀ, ਇਹਦੇ ਕੋਲ ਪਲਾਟ ਵੀ ਵਿਕਾਊ ਹੈ ਇਸ ਵੀਰ ਕੋਲੇ। ਤੇ 33 ਮਰਲੇ ਦਾ ਇਹ ਪਲਾਟ ਹੈ ਜੀ, ਉਹਦਾ ਰੇਟ ਵੀ 21 ਲੱਖ ਰੁਪਈਆ। 21 ਲੱਖ ਰੁਪਈਆ ਹੀ ਘਰ ਦਾ ਰੇਟ ਹੈ ਤੇ 21 ਲੱਖ ਰੁਪਏ ਹੀ ਪਲਾਟ ਦਾ ਰੇਟ ਹੈ ਜੀ। ਦੱਬ ਕੇ ਵੀਡੀਓ ਨੂੰ ਸ਼ੇਅਰ ਕਰੀ ਜਾਇਓ ਜੀ, ਤਾਂ ਕਿ ਵੀਰ ਦੀ ਮਦਦ ਹੋ ਸਕੇ, ਕਿਉਂਕਿ ਇਹਨੂੰ ਪੈਸਿਆਂ ਦੀ ਅਰਜੈਂਟਲੀ ਲੋੜ ਹੈ, ਘਰ ਜਲਦੀ ਤੋਂ ਜਲਦੀ ਸੇਲ ਹੋ ਸਕੇ। ਤੇ ਨੰਬਰ ਨੋਟ ਕਰ ਲਓ ਜੀ ਇਸ ਵੀਰ ਦਾ, 9779984376, 9779984376। ਇਹ ਨੰਬਰ ਤੇ ਫੋਨ ਕਰਕੇ 30 ਮਰਲੇ ਦੇ ਵਿੱਚ ਬਣਿਆ ਘਰ, ਜੋ ਕਿ ਦੋ ਗਲੀਆਂ ਤੋਂ ਸ਼ੁਰੂ ਹੁੰਦਾ, 12 ਫੁੱਟ ਦੀ ਗਲੀ ਹੈ, ਦੋ ਗੇਟ ਲੱਗੇ ਨੇ, ਪੂਰਾ ਖੁੱਲਾ ਘਰ ਹੈ, ਕੱਚਾ ਵਿਹੜਾ ਤੇ ਵਧੀਆ ਭਰਤ ਪਾ ਕੇ ਘਰ ਪਾਇਆ ਹੋਇਆ ਜੀ। ਘਰ ਦੇ ਵਿੱਚ ਸਬਜ਼ੀ ਲੱਗੀ ਹੋਈ ਹੈ, ਮੋਟਰ ਲੱਗੀ ਹੋਈ ਹੈ ਪਾਣੀ ਵਾਸਤੇ। ਇੱਕ ਪਾਸੇ ਰਸੋਈ ਬਾਹਰਲੇ ਪਾਸੇ ਹੈ ਜੀ ਤੇ ਇੱਕ ਪਾਸੇ ਵਾਸ਼ਰੂਮ ਬਣੇ ਨੇ, ਟੀਨ ਪਾਇਆ ਹੋਇਆ ਜੀ। ਬਾਹਰਲੇ ਪਾਸੇ ਪੌੜੀਆਂ ਚੜਾਈਆਂ ਹੋਈਆਂ ਬਾਹਰਲੇ ਪਾਸੇ, ਠੀਕ ਹੈ, ਬਾਹਰਲੇ ਪਾਸੇ ਪੌੜੀਆਂ, ਬਾਹਰਲੇ ਪਾਸੇ ਵਾਸ਼ਰੂਮ ਹੈ, ਬਾਹਰਲੇ ਪਾਸੇ ਰਸੋਈ ਹੈ ਜੀ। ਤੇ ਇੱਕ ਵਾਰੀ ਫੇਰ ਤੁਸੀਂ ਵੀਰ ਦਾ ਨੰਬਰ ਨੋਟ ਕਰ ਲਿਓ ਜੀ, 9779984376। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇਸ ਵੀਰ ਦਾ ਘਰ ਅਤੇ ਪਲਾਟ ਖਰੀਦ ਸਕਦੇ ਹੋ, ਕਿਉਂਕਿ ਜਿਹੜਾ ਪਲਾਟ ਹੈ ਜੀ 33 ਮਰਲੇ 'ਚ ਬਣਿਆ, ਉਹਦਾ ਰੇਟ 21 ਲੱਖ ਰੁਪਏ। ਉਹ ਵੀ ਅੱਗੇ ਤੁਹਾਨੂੰ ਵੀਡੀਓ ਦਿਖਾਵਾਂਗੇ, ਵੀਡੀਓ ਦੇ ਨਾਲ ਬਣੇ ਰਹੋ ਜੀ, ਵੀਡੀਓ ਨੂੰ ਸਕਿਪ ਨਾ ਕਰਿਓ, ਕਿਉਂਕਿ ਅੱਗੇ ਵੀ ਆਉਣ ਵਾਲੀ ਵੀਡੀਓ ਵੀਰ ਦੀ ਆ ਪਲਾਟ ਦੀ ਵੀਡੀਓ ਤੁਸੀਂ ਚੈੱਕ ਕਰ ਸਕਦੇ ਹੋਗੇ। ਤੇ 21 ਲੱਖ ਰੁਪਏ ਪਲਾਟ ਦਾ ਰੇਟ ਹੈ, 21 ਲੱਖ ਹੀ ਘਰ ਦਾ ਰੇਟ ਹੈ। ਤੇ ਤੁਸੀਂ ਦੇਖ ਸਕਦੇ ਹੋ ਵਧੀਆ ਸ਼ੈੱਡ ਵਗੈਰਾ ਪਾਇਆ ਹੋਇਆ ਵੀਰ ਨੇ, ਹਨਾ, ਤੇ ਬਹੁਤ ਸੋਹਣਾ ਘਰ ਬਣਾਇਆ ਹੋਇਆ। ਤੇ ਤੁਸੀਂ ਇੱਥੇ ਸਬਜ਼ੀ ਵਗੈਰਾ ਵੀ ਲਾ ਸਕਦੇ ਹੋ, ਕੋਈ ਪਾਰਕਿੰਗ ਛੋਟੀ ਜਿਹੀ ਘਰ ਦੇ ਵਿੱਚ ਬਣਾ ਸਕਦੇ ਹੋ। ਬਹੁਤ ਸੋਹਣਾ ਘਰ ਤਿਆਰ ਕੀਤਾ ਹੋਇਆ ਜੀ, ਬਸ ਮਜਬੂਰੀ ਪੈ ਗਈ ਇਸ ਕਰਕੇ ਵੇਚ ਰਹੇ ਨੇ। ਇਹ ਵੀਰ ਦਾ ਜੀ 33 ਮਰਲੇ ਦਾ ਪਲਾਟ ਹੈ ਤੇ ਇਹਦਾ ਰੇਟ 21 ਲੱਖ ਰੁਪਏ। 33 ਮਰਲੇ ਦਾ ਪਲਾਟ ਵਿਕਾਊ ਹੈ ਇਸ ਵੀਰ ਦਾ, 21 ਲੱਖ ਰੁਪਏ ਰੇਟ ਰੱਖਿਆ ਗਿਆ। ਤੇ ਨੰਬਰ ਇੱਕ ਵਾਰੀ ਫੇਰ ਨੋਟ ਕਰ ਲਓ, 9779984376। ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਜਲਦੀ ਜਲਦੀ ਵੀਡੀਓ ਨੂੰ ਕਰ ਦਿਓ ਸ਼ੇਅਰ। ਜਲਦੀ ਲੈ ਕੇ ਮਿਲਦੇ ਹਾਂ ਜੀ ਇੱਕ ਕਿਤੇ ਹੋਰ ਨਵੀਂ ਕੋਠੀ ਦੀ ਵੀਡੀਓ। ਧੰਨਵਾਦ।